ਆ ਬੇਬੇ ਆ ਸਾਡੀ ਸੌ ਸਾਲ ਦੇ ਨੇੜੇ, ਤੇ ਜਦੋਂ ਮਰਜ਼ੀ ਵੇਖ ਲਓ, ਜਦੋਂ ਮਰਜ਼ੀ ਆ ਮਾਲਾ ਹੱਥ 'ਚ ਹੁੰਦੀ ਆ। ਕਈ ਵਾਰੀ ਮਾਲਾ ਨਹੀਂ ਹੱਥ 'ਚ ਹੁੰਦੀ, ਮੈਂ ਸੋਚਦਾ ਨਾ ਵੀ ਬੇਬੇ ਦੇ ਹੱਥ 'ਚ ਮਾਲਾ ਨਹੀਂ, ਵੀ ਹੁਣ ਇਹ ਵਿਚਾਰੀ ਪਈ ਸੋਚੀ ਜਾਂਦੀ, ਪਤਾ ਨਹੀਂ ਕੀ ਸੋਚਦੀ ਆ, ਵੀ ਇਹਦੇ ਨਾਲ ਕੋਈ ਗੱਲਾਂ ਨਹੀਂ ਕਰਦਾ, ਨਾ ਬੇਬੇ ਟੀਵੀ ਦੇਖਦੀ ਆ, ਨਾ ਬੇਬੇ ਫੋਨ ਵੇਖਦੀ ਆ, ਵੀ ਕੀ ਸੋਚਦੀ ਹੋਊ। ਤੇ ਮੈਂ ਕਿਹਾ ਵੀ ਅੱਜ ਵੀਡੀਓ ਬਣਾ ਕੇ ਬੇਬੇ ਨੂੰ ਪੁੱਛਦੇ, ਬੇਬੇ ਤੁਸੀਂ ਕੀ ਸੋਚਦੇ ਹੁੰਦੇ ਆ? ਬੇਬੇ ਕੀ ਸੋਚਦੇ ਹੁੰਦੇ ਆ? ਹੈਂ, ਕੀ ਸੋਚਦੇ ਹੁੰਦੇ ਆ?
ਕੁਛ ਨਹੀਂ ਸੋਚਦੀ।
ਹਾਂ, ਪਾਠ ਹੀ ਚੱਲੀ ਜਾਂਦਾ ਹਰ ਵਕਤ ਹੈ।
ਹਾਂ। ਹੂੰ ਕਦੇ ਭਾਵੇਂ
ਹਾਂ,
ਆਵਾਜ਼ਾਰ ਮਨ ਹੋ ਜੇ, ਨਹੀਂ ਤਾਂ
ਜਦੋਂ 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 ਆਹ ਮਾਲਾ ਨਹੀਂ ਫੜੀ ਹੁੰਦੀ ਉਦੋਂ
ਉਦੋਂ ਵੀ ਚੱਲਦਾ ਹੀ ਹੈ।
ਚੱਲਦਾ ਵਾ। ਅੱਛਾ, ਕਿਹੜਾ ਪਾਠ ਚੱਲਦਾ?
ਪਹਿਲੀ ਪੌੜੀ ਦਾ।
ਪਹਿਲੀ ਪੌੜੀ ਦਾ। ਤੇ ਰਾਤ ਨੂੰ ਸੁੱਤਿਆਂ ਪਿਆਂ ਵੀ ਜਦੋਂ ਅੱਖ ਮੜੀ ਜੀ ਖੁੱਲਦੀ ਹੈ ਜਾਂ ਕਿਵੇਂ?
ਹੂੰ, ਉਦੋਂ ਤਾਂ ਮਹਾਰਾਜ ਜਾਣੇ।
ਹੂੰ। ਤੇ ਬੇਬੇ ਹੁਣ ਇੰਨੀ ਉਮਰ ਕੱਢ ਲਈ ਆ, ਤੇ ਹੁਣ ਮਤਲਬ ਕੋਈ ਭੈ ਤਾਂ ਨਹੀਂ ਆਉਂਦਾ ਵੀ ਮੌਤ ਦੇ ਨੇੜੇ ਆ? ਵੈਸੇ ਤਾਂ ਮਹਾਰਾਜ ਕਹਿੰਦੇ ਕਿਸੇ ਦਾ ਨਹੀਂ ਪਤਾ, ਬਿੰਦ ਦਾ ਨਹੀਂ ਪਤਾ ਕਦੋਂ ਕਿਹਨੂੰ, ਨੌਜਵਾਨ ਬੱਚੇ ਕਿਸੇ ਨੂੰ ਵੀ ਆ ਸਕਦੀ ਮੌਤ, ਕਦੋਂ ਵੀ ਕਿਸੇ ਨੂੰ।
ਨਾ। ਨਾ,
ਪਰ ਫਿਰ ਵੀ ਜਿਹੜਾ ਬੰਦਾ ਇੱਕ ਬਜ਼ੁਰਗ ਆ, ਵੀਕਨੈਸ ਆ ਉਹਨੂੰ, ਮਤਲਬ ਦਿਨ ਬ ਦਿਨ ਉਹ ਕਮਜ਼ੋਰ ਹੋ ਰਿਹਾ, ਉਹਦੇ ਚਾਂਸ ਜ਼ਿਆਦਾ ਹੋ ਜਾਂਦੇ ਆ। ਤਾਂ ਤੁਹਾਨੂੰ ਮਤਲਬ ਕੋਈ ਭੈ ਤਾਂ ਨਹੀਂ ਆਉਂਦਾ ਵੀ ਮੇਰੀ ਮੌਤ ਹੋ ਜੂ ਜਾਂ ਕੋਈ ਡਰ ਹੋਵੇ ਅੰਦਰ?
ਮੌਤ ਦਾ ਭੈ ਕਾਹਦਾ ਹੈ, ਤਾਂ ਆ ਕੇ ਰਹਿਣੀ ਹੈ।
ਹੂੰ, ਜਮਾਂ ਹੀ ਨਹੀਂ,
ਆਹ।
ਇੱਕ ਪਰਸੈਂਟ ਨਹੀਂ ਹੈਂ?
ਹੂੰ। ਆ ਕੇ ਰਹਿਣੀ ਹੈ।
ਤੇ ਕੋਈ ਮਨ ਦੀ ਖੁਆਇਸ਼ ਹੋਵੇ ਵੀ ਜਿਹੜੀ ਮੈਂ ਹੈਂ,
ਨਾ, ਕੋਈ ਖਾਸ ਨਹੀਂ।
ਕੋਈ ਮਨ ਦੇ ਵਿੱਚ ਹੋਵੇ ਵੀ ਆਹ ਚੀਜ਼ ਮੇਰੇ ਮਰਨ ਤੋਂ ਪਹਿਲਾਂ ਹੋ ਜੇ ਜਾਂ ਕੋਈ ਕੋਈ ਹੈਂ
ਇਹੀ ਹੈ ਵੀ ਜਿੰਨਾ ਜਪ ਲਈਏ ਉਨਾ ਹੀ ਫਾਇ
ਹੈਂ
ਜਿੰਨਾ ਜਪ ਲਾਂਗੇ ਉਨਾ ਹੀ ਲਾਹੇਵੰਦ ਹੈ।
ਅੱਛਾ। ਤੇ ਕਮਾਲ ਹੋ ਗਈ, ਕਮਾਲ। ਨਹੀਂ ਤਾਂ ਬਜ਼ੁਰਗ ਕਹਿਣਗੇ ਮੈਂ ਪੋ ਚਲੋ ਮਹਾਰਾਜ ਦੀ ਕਿਰਪਾ ਨਾਲ ਸਾਰੇ ਪੋਤੇ ਪੋਤਿਆਂ ਕੋਈ ਦੁੱਖ ਨਹੀਂ ਬੇਬੇ ਨੂੰ, ਕਿਰਪਾ ਮਹਾਰਾਜ ਦੀ ਹੈ ਨਾ ਸਾਰੇ ਪਾਸਿਓਂ। ਅੱਗੇ ਵੀ ਆਪਾਂ ਵੀਡੀਓ ਬਣਾਈ, ਸਾਰਾ ਕੁਝ ਦੱਸਿਆ ਸੀ ਉਹਦੇ ਵਿੱਚ। ਪਰ ਕੋਈ ਖੁਆਇਸ਼ ਨਹੀਂ ਵੀ ਮੇਰੇ ਮਰਨ ਤੋਂ ਪਹਿਲਾਂ ਆਹ ਹੋ ਜੇ, ਜਾਂ ਮੇਰਾ ਪੋਤਾ ਬਾਹਰ ਜਾ ਵੜੇ, ਜਾਂ ਮੇਰਾ ਮੁੰਡਾ ਹੋ ਜੇ, ਕਿਸੇ ਦੇ ਪੋਤਾ ਹੋ ਜੇ, ਜਾਂ ਪੁੱਤ ਵਿਆਹਿਆ ਜਾਵੇ, ਜਾਂ ਕੋਈ ਖੁਆਇਸ਼ ਨਹੀਂ। ਸੈਟੀਸਫਾਈ, ਸੰਤੁਸ਼ਟੀ।
ਜੋ ਕਰਨਾ ਉਹਨੇ ਹੀ ਕਰਨਾ।
ਹਾਂ, ਇਹ ਪੀੜ੍ਹੀ ਨਹੀਂ ਮਿਲਣੀ ਕਿਸੇ ਨੂੰ ਵੀ। ਇਹ ਪੀੜ੍ਹੀ ਜਿਹੜੀ ਆ ਲਾਸਟ ਪੂਰ ਕਹਿ ਲਈਏ, ਇਹ ਤੋਂ ਬਾਅਦ ਤਾਂ ਬਸ ਜਿਹੜੇ ਆ ਮੋਬਾਈਲਾਂ ਵਾਲਾ ਯੁੱਗ ਚੱਲ ਪਿਆ ਹੁਣ ਤਾਂ। ਬੇਬੇ ਕੋਈ ਬਾਬਾ ਦਸੌਂਧਾ ਸਿੰਘ ਜੀ ਦਾ ਬਚਨ ਜਿਹੜਾ ਤੈਨੂੰ ਮਤਲਬ ਬਹੁਤ ਯਾਦ ਆਉਂਦਾ ਹੋਵੇ। ਬਾਬਾ ਦਸੌਂਧਾ ਸਿੰਘ ਜੀ ਦੇ ਦਰਸ਼ਨ ਤੁਸੀਂ ਕੀਤੇ ਸੀ ਜਿਹੜੇ ਆਪਣੇ ਪਿੰਡ ਵਾਲੇ ਸੀ?
ਸਮਝ ਨਹੀਂ ਲੱਗੀ।
ਬਾਬਾ ਦਸੌਂਧਾ ਸਿੰਘ ਜੀ ਦੇ ਦਰਸ਼ਨ ਕੀਤੇ ਸੀ?
ਬਾਬਿਆਂ ਦੇ ਦਰਸ਼ਨ ਕੀਤੇ ਸੀ ਪਿੰਡ ਵਾਲਿਆਂ ਦੇ, ਵੱਡਿਆਂ ਦੇ?
ਹਾਂ,
ਹੈਂ? ਕੋਈ ਇਹੋ ਜਿਹਾ ਬਚਨ ਜਿਹੜਾ ਹੁ- ਹੁਣ ਵੀ ਯਾਦ ਰਹਿੰਦਾ ਹੋਵੇ ਜਾਂ ਸਾਰੇ ਹੀ?
ਯਾਦ ਹੈ।
ਕੋਈ ਖਾਸ ਕੁਛ ਵਕ- ਵੀ ਜਿਹੜਾ ਭੁੱਲਦਾ ਹੀ ਨਹੀਂ, ਜਿਹੜਾ ਦਿਲ ਨੂੰ ਲੱਗ ਗਿਆ ਹੋਵੇ?
ਉਹ ਐਂ ਬਈ ਮੇਰੀ ਜਿਹੜੀ ਸੱਸ ਸੀ ਨਾ, ਉਹ ਮੈਨੂੰ ਜਦੋਂ ਲੈ ਕੇ ਜਾਂਦੀ ਸੀ, ਕਹਿੰਦੇ ਬੇਬੇ ਸਾਰੀਆਂ ਮਾਈਆਂ ਆਉਂਦੀਆਂ, ਤੂੰ ਕਾਹਤੋਂ ਨਹੀਂ ਆਉਂਦੀ?
ਹੂੰ। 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 ਹੂੰ।
ਉਹ ਕਹਿੰਦੀ ਇਹਨਾਂ ਦਾ ਪਿਓ ਚਲਿਆ ਗਿਆ ਤੇ ਮੇਰੇ ਅੱਖਾਂ ਬਣਵਾਈਆਂ ਸੀ, ਰੋਟੀ ਨਹੀਂ ਹੁਣ ਪੱਕਦੀ।
ਹੂੰ। ਹੂੰ। ਦਾਦੀਆਂ ਦੀ ਅ, ਤੁਹਾਡੀ ਸੱਸ?
ਹਾਂ, ਤੇ ਮੈਂ ਕਹਿੰਦੀ ਵੀ ਆਹ ਰੋਟੀ ਪਕਾ ਲਵਾਂ, ਫਿਰ ਨਹੀਂ ਪੱਕਣੀ ਜਦੋਂ ਦਿਨ ਛਿਪ ਗਿਆ।
ਅੱਛਾ। ਹੂੰ। ਹੂੰ।
ਉਦੋਂ ਕਿੱਥੇ ਸੀ ਬਿਜਲੀ?
ਹੂੰ।
ਮੈਂ ਕਿਹਾ ਅੱਛਾ। ਤੇ ਕੋਈ ਮੁੰਡਾ ਵਿਆਹਿਆ ਜਾਵੇ ਤੇ ਉਹ ਕਹਿੰਦੇ ਵੀ ਹੱਸ ਕੇ ਕਹਿੰਦੇ, ਮਾਤਾ ਤੇਰੇ ਤਾਂ ਪੋਤੇ ਇੰਨੇ ਹੋਣੇ ਤੈਥੋਂ ਮੂੰਹ ਨਹੀਂ ਧੋ ਹੋਣੇ।
ਹੂੰ। ਅੱਛਾ।
ਤੇ ਉਹ ਹੱਸ ਪਈ, ਕਹਿੰਦੀ ਬਾਬਾ ਜੀ ਮੈਂ ਪੋਤੇ ਵੇਖੂੰਗੀ।
ਹੂੰ। ਹੂੰ।
ਕਹਿੰਦੇ ਮਾਤਾ ਮਾਤਾ ਤੂੰ ਤਾਂ ਇੰਨੇ ਪੋਤੇ ਕਢਾਉਣੇ ਤੈਥੋਂ ਮੂੰਹ ਨਹੀਂ ਧੋ ਹੋਣੇ।
ਹੂੰ। ਹੂੰ।
ਉਹੀ ਗੱਲ, ਤੇ ਉਹ ਗੱਲਾਂ ਸਭ ਸੱਚੀਆਂ ਹੋ ਗਈਆਂ, ਮੂੰਹ ਨਹੀਂ ਧੋ।
ਹੂੰ। ਕਿੰਨੇ ਪੋਤੇ ਹੋਏ ਫਿਰ? ਪੋਤੇ ਕਿੰਨੇ ਹੋਏ ਫਿਰ?
ਪੋਤੇ ਵੇਖ ਲਾ, ਚਾਰ ਤਾਂ ਮੇਰੇ ਸੀ, ਪੰਜ, ਹਾਂ, ਤੇ ਪੰਜ ਉਹਦੇ ਸੀ ਦੂਜੇ ਦੇ,
ਹੂੰ, ਮੁੰਡੇ ਚਾਰ ਤੁਹਾਡੇ ਮੁੰਡੇ ਹੋ ਗਏ, ਹਾਂ। ਠੀਕ ਆ, ਨੌ ਪੋਤੇ ਹੋਏ।
ਨੌ ਪੋਤੇ।
ਤੁਹਾਡੀ ਸੱਸ ਮਤਲਬ ਪਹਿਲਾਂ ਵਿਆਹੇ ਨਹੀਂ ਜਾਂਦੇ। ਕਿੰਨੇ ਭਰਾ ਸੀ? ਤਿੰਨ ਭਰਾ ਸੀ ਨਾ ਉਹ?
ਹਾਂ
ਅੱਛਾ, ਬਾਬਿਆਂ ਦੇ ਬਚਨ ਪਹਿਲਾਂ ਵਿਆਹੇ ਨਹੀਂ ਸੀ ਜਾਂਦੇ ਤੇ ਉਹ ਮਾ- ਬਾਬਾ ਜੀ ਕੋਲੇ ਗਈ ਤੇ ਉਹ ਕਹਿੰਦੇ ਵੀ ਤੇਰੇ ਤਾਂ ਪੋਤੇ ਨੌ ਹੋਏ ਪੋਤੇ ਫਿਰ।
ਹਾਂ, ਵੇਖ ਲਾ।
ਠੀਕ ਆ, ਕੋਈ ਹੋਰ ਬਚਨ?
ਹੋਰ ਬਚਨ ਤਾਂ ਬਥੇਰੇ ਆ, ਮੌਕੇ ਤੇ ਔੜਦਾ ਨਹੀਂ,
ਹੂੰ। ਤੇ ਤੁਸੀਂ ਜਦੋਂ ਵਿਆਹ ਕੇ ਗਏ ਸੀ ਉਦੋਂ, ਤੁਸੀਂ ਜਦੋਂ ਵਿਆਹ ਹੋਇਆ ਤੁਹਾਡਾ ਉਦੋਂ ਗਏ ਸੀ ਜਦੋਂ ਤੁਸੀਂ ਬਚਨ ਲੈਣ, ਅਹ ਤੁਹਾਨੂੰ ਸੱ- ਤੁਹਾਡੀ ਸੱਸ ਲੈ ਕੇ ਗਈ ਸੀ ਉੱਥੇ ਜਦੋਂ ਤੁਹਾਡਾ ਵਿਆਹ ਹੋਇਆ ਹੋਇਆ ਗੁਰਦੁਆਰੇ?
ਬਚਨਾਂ ਦਾ ਕੀ ਅੰਤ ਹੈ। ਹਾਂ ਹਾਂ, ਲੈ ਕੇ ਜਦੋਂ ਗਈ ਤੇ ਮੈਨੂੰ ਕਹਿੰਦੀ ਪੱਲਾ ਨਹੀਂ ਨੀਵਾਂ ਕਰਨਾ।
ਕੀ ਆਂਦੇ ਤੁਹਾਨੂੰ ਫਿਰ? ਹੂੰ।
ਸੱਗੀ ਪਾਈ ਹੁੰਦੀ ਸੀ ਉਦੋਂ ਸਿਉਣੇ ਦੀ ਇੱਥੇ।
ਇ- ਇੱਕ ਮਿੰਟ, ਜਦੋਂ ਤੁਸੀਂ ਪਹਿਲੀ ਵਾਰੀ ਬਾਬਾ ਦਸੁੰਧਾ ਸਿੰਘ ਜੀ ਦੇ ਦਰਸ਼ਨ ਕੀਤੇ, ਉਹ ਪੂਰਨ ਮਹਾਂਪੁਰਖ ਸੀ, ਪੂਰੇ ਭਾਂਡੇ, ਤੁਸੀਂ ਮਤਲਬ ਪਹਿਲੀ ਵਾਰੀ ਦਰਸ਼ਨ ਕਰਕੇ ਮਤਲਬ ਤੁਸੀਂ ਕੀ ਫੀਲ ਕੀਤਾ?
ਹਾਂ, ਕੀ ਅੰਤ ਸੀ, ਕੀ ਅੰਤ ਸੀ। ਹਾਂ, ਮੇਰਾ ਜਿਹੜਾ ਚਾਚਾ ਸੀ ਨਾ, ਜ਼ਿਆਦਾ ਉਹਨੇ ਦਰਸ਼ਨ ਕੀਤੇ ਸੀ, ਜ਼ਿਆਦਾ ਤਾਂ ਤਸੱਲੀਆਂ ਉਹਨੇ ਕਰਾਈਆਂ ਸੀ।
ਹੂੰ। ਹੂੰ। ਤੁਹਾਡੇ ਚਾਚੇ ਨੇ ਉਹ ਉੱਥੋਂ ਤੋਂ?
ਅਰਜਨ ਸਿੰਘ ਚਾਚਾ ਸੀ।
ਉੱਥੋਂ ਰਾਊ ਵਾਲੇ ਤੋਂ?
ਹੂੰ।
ਅੱਛਾ।
ਉਹ ਤਾਂ ਸਿਫਤਾਂ ਕਰਦਾ ਨਹੀਂ ਥੱਕਦਾ ਸੀ, ਉਹਦੀਆਂ ਅੱਖੀਆਂ ਪੂਰੀਆਂ ਹੁੰਦੀਆਂ ਸੀ।
ਤੁਹਾਡੇ ਚਾਚੇ ਦੀਆਂ ਵੀ?
ਹੂੰ।
ਓਕੇ।
ਉਹ ਜਦੋਂ ਮਰਨ ਲੱਗਾ ਨਾ, ਤੇ ਉਹ ਗਿਆ ਆਪਦੇ ਯਾਰ ਦੋਸਤ ਕੋਲੇ।
ਹੂੰ।
ਉਹਦੇ ਕੋਲੇ ਜਦੋਂ ਗਿਆ ਤੇ ਉਹ ਕਹਿੰਦੇ ਆ ਕਿਵੇਂ ਆਇਆ?
ਹੂੰ।
ਉਹ ਕਹਿੰਦਾ ਓਏ ਮੈਂ ਮਰਨਾ ਸੀ ਤੇ ਤੂੰ ਪਹਿਲਾਂ ਤਿਆਰੀ ਬੰਨੀ ਬੈਠਾ, ਮੇਰੀ ਵਾਰੀ ਆ, ਵੇਖੀ ਕਿਤੇ।
ਹੂੰ। ਹੂੰ। ਹੂੰ।
ਕਹਿੰਦਾ ਨਹੀਂ।
ਉਹਦੇ ਮੂੰਹ ਤੇ ਮੂੰਹ ਧਰ ਕੇ ਤੇ ਬੁੱਬ ਮਾਰੀ।
ਹੂੰ।
ਮਾਰੀ ਤੇ ਕਹਿੰਦਾ ਮੈਨੂੰ ਲੈ ਜਾਓ ਇੱਥੋਂ ਛੇਤੀ।
ਹੂੰ।
ਜਦੋਂ ਘਰੇ ਗਿਆ ਤੇ ਮੇਰਾ ਭਤੀਜਾ ਵੇਖ ਕੇ ਆਂਦਾ, ਕੀ ਗੱਲ ਆ, ਤਕੜੇ ਨਹੀਂ? ਮੈਂ ਮੰਜੀ ਲਿਆਉਣਾ। ਉਹ ਆਂਦਾ ਸਿੱਟ ਛੇਤੀ ਮੰਜੀ ਸਿੱਟ।
ਹੂੰ।
ਜਦੋਂ ਉਹਨੇ ਮੰਜੀ ਸਿੱਟੀ ਤੇ ਮੰਜੇ ਤੇ ਪਾਇਆ, ਚੱਲ।
ਹੂੰ। ਉਹ ਗੱਲ ਤੁਹਾਡੀ ਵਿੱਚ ਰਹਿ ਗਈ, ਜਦੋਂ ਤੁਸੀਂ ਵਿਆਹ ਵਿਆਹ ਕੇ ਆਏ ਆਏ ਆ ਬਾਬਿਆਂ ਕੋਲੇ ਕੀ ਲੱਗਾ ਸੀ ਇੱਥੇ?
ਹੂੰ। ਬਾਬਿਆਂ ਕੋਲੇ ਨਹੀਂ, ਮੇਰੇ ਇੱਥੇ ਸੱਗੀ ਪਾਈ ਸੀ।
ਜਦੋਂ ਗਏ ਆ ਬਾਬਿਆਂ ਕੋਲੇ।
ਹਾਂ, ਐਡਾ ਐਡੀ ਸੋਨੇ ਦੀ ਸੱਗੀ ਹੁੰਦੀ ਸੀ।
ਸੋਨੇ ਦੀ?
ਹੋਰ।
ਅੱਛਾ, ਉਹ ਜਿਹੜਾ ਐਡਾ ਸਾਰਾ ਹੁੰਦਾ ਸੀ, ਜਿਹੜਾ ਐਡਾ ਫੁੱਲ ਜਿਹਾ ਹੁੰਦਾ ਬੁੜੀਆਂ ਦੇ, ਉਹ ਸੋਨੇ ਦਾ ਹੁੰਦਾ?
ਹੂੰ। ਹੈਂ? ਆਹਾ ਆਹ।
ਅੱਛਾ।
ਤੇ ਉਹ ਮੇਰੀ ਸੱਸ ਕਹਿੰਦੀ ਵੀ ਇਹ ਲਾਹ ਕੇ ਜਾਣਾ ਬਾਬਿਆਂ ਕੋਲੇ।
ਹੂੰ।
ਉਹ ਫਿਰ ਲਾਹ ਕੇ ਝੋਲੀ 'ਚ ਪਾ ਲਈ
ਹੂੰ।
ਤੇ ਮੱਥਾ ਟੇਕ ਕੇ ਬਹਿ ਗਈ।
ਹੂੰ।
ਤੇ ਉਦੋਂ ਮਗਰੋਂ ਫੇਰ ਗਏ, ਉਦੋਂ ਅਵਤਾਰ ਹੋ ਗਿਆ ਸੀ।
ਹੂੰ। ਹੂੰ।
ਤੇ ਉੱਥੇ ਕੀਰਤਨ ਹੋਈ ਜਾਂਦਾ ਸੀ, ਤੇਰਾ ਬਾਪੂ ਜੀ ਕਰਦਾ ਹੁੰਦਾ ਸੀ ਕੀਰਤਨ।
ਹੂੰ।
ਤੇ ਇਹਨੇ ਚੀਕ ਮਾਰੀ
ਅੱਛਾ।
ਅਵਤਾਰ ਨੇ, ਨਿੱਕਾ ਜਿਹਾ ਵੀਹਾਂ ਦਿਨਾਂ ਦਾ ਸੀ।
ਹੂੰ।
ਜਦ ਚੀਕ ਮਾਰੀ ਤੇ ਕਹਿੰਦੇ ਭਾਈ ਕਿਹਦੇ ਬੱਚੇ ਨੇ ਚੀਕ ਮਾਰੀ ਹੈ?
ਹੂੰ।
ਮੈਂ ਉੱਠ ਕੇ ਖੜੀ ਹੋ ਗਈ ਐਂ ਚੱਕ ਕੇ। ਕਹਿੰਦੇ ਸਾਡਾ ਪਊਆ ਮੱਥੇ ਨੂੰ ਲਾਉਣਾ।
ਹੂੰ।
ਪਊਆ ਚੱਕਿਆ ਤੇ ਐਂ ਮੱਥੇ ਨੂੰ ਲਾਤਾ।
ਹੂੰ।
ਦੇਖ ਲਾ, ਹੁਣ ਦੋ ਨੌਕਰੀਆਂ ਕਰ ਲਈਆਂ।
ਹੂੰ।
ਪੁਲਿਸ ਦੀ ਨੌਕਰੀ ਜਿਹੜੀ ਕੀਤੀ ਨਾ ਇਹਨੇ, ਇੱਕ ਪੈਸਾ ਵੱਡੀ ਨਹੀਂ ਲਿਆ।
ਹੂੰ। ਹੂੰ।
ਉਹ ਕਹਿੰਦੇ ਵੀ ਜਦੋਂ ਕੋਈ ਮੌਕਾ ਪੈਸੇ ਸਾਡਾ ਖਾਣ ਦਾ ਆਉਂਦਾ ਤੇ ਤੁਸੀਂ ਪੋਚਾ ਹੀ ਫੇਰ ਦਿੰਦੇ ਆ, ਤੁਸੀਂ ਇਹ ਮਹਿਕਮਾ ਛੱਡ ਦਿਓ।
ਹੂੰ।
ਕਹਿੰਦੇ ਛਡਾ ਦਿਓ, ਮੈਂ ਕੋਈ ਵੀ ਨਹੀਂ ਕਰਦਾ, ਮੈਨੂੰ ਕੋਈ ਇੱਛਾ ਨਹੀਂ।
ਅੱਛਾ। ਓਕੇ। ਵੀ ਦੂਜੇ ਨਾਲ ਦੇ ਖਾਣ ਵਾਲੇ ਸੀ।
ਹਾਂ, ਖਾਣ ਵਾਲੇ ਉਹ ਕਹਿੰਦੇ ਮੌਕਾ ਤਾਂ ਹੁਣ ਆਇਆ ਤੇ ਤੁਸੀਂ ਲੈਣ ਨਹੀਂ ਦਿੰਦੇ ਪੈਸਾ।
ਹੂੰ। ਹੂੰ।
ਉਹ ਕਹਿੰਦਾ ਮੈਂ ਨਹੀਂ ਲੈਣਾ।
ਹੂੰ।
ਇੰਨਾ ਸੰਤੋਖ ਉਹਨੂੰ, ਨਹੀਂ ਲਿਆ ਪੈਸਾ।
ਹੂੰ। ਬਾਅਦ ਚ ਫੌਜ ਦੀ ਨੌਕਰੀ ਕੀਤੀ ਹੈ ਨਾ।
ਹੂੰ।
ਤੁਸੀਂ ਜਦੋਂ ਗਏ ਗਏ ਆ ਬਾਬਿਆਂ ਕੋਲੇ ਪਹਿਲੀ ਵਾਰੀ, ਉਦੋਂ ਬਾਬਿਆਂ ਨੇ ਤੁਹਾਨੂੰ ਕੀ ਕਿਹਾ ਸੀ?
ਹੂੰ। ਉਦੋਂ ਜਦੋਂ ਲੈ ਕੇ ਗਈ ਤੇ ਹੂੰ।
ਨਾਲੇ ਕਹਿੰਦੇ ਨਾ ਫਲ ਪਾਏ ਸੀ ਖਣੀ। ਹੈਂ?
ਹਾਂ,
ਕਿਵੇਂ?
ਕਹਿੰਦੇ ਮਾਤਾ ਦੀ ਝੋਲੀ ਕਰੋ।
ਜਦੋਂ ਗਏ ਆ?
ਹੂੰ।
ਹੂੰ।
ਐਂ ਕੀਤੀ ਤੇ ਬੁੱਕ ਵੱਡਾ ਭਰ ਕੇ ਪਾਤਾ।
ਹੂੰ।
ਇੱਕ ਬੁੜੀ ਜੱਟੀ ਹਰੀ ਸਿਉਂਕੀ ਸੀ, ਜਾਣਾ ਹਰੀ ਸਿਉਂਕੇ ਕਿਹੜੇ ਸੀ?
ਹੂੰ। ਨਹੀਂ, ਮੇਰੇ ਦਿਮਾਗ 'ਚ।
ਅੱਛਾ, ਆਪਣੇ ਪਿੰਡ ਦਾ ਸੀ, ਮੰਨਿਆ ਬੰਨਿਆ ਘਰ।
ਹੂੰ।
ਉਹ ਬਹੁਤ ਸੇਵਾ ਬਾਬਿਆਂ ਦੇ ਕਰਦੀ ਸੀ।
ਹੂੰ।
ਜਦੋਂ ਉਹਨੇ ਵੇਖਿਆ ਵੀ ਬਾਬਿਆਂ ਨੇ ਐ ਝੋਲੀ ਭਰਤੀ ਆ, ਤੇ ਜਦੋਂ ਜਰਾ ਕੁ ਪਾਸੇ ਹੋਏ ਤੇ ਕਹਿੰਦੇ ਬਾਬਾ ਜੀ ਤੁਸੀਂ ਮੇਰੀ ਕਿਸੇ ਨੂੰ ਨਹੀਂ ਸ਼ਗਨ ਨਹੀਂ ਪਾਇਆ ਕਦੇ, ਅੰਮਾ ਆਈ ਨਹੀਂ ਇੱਥੇ।
ਹੂੰ।
ਮੇਰੀ ਸੱਸ ਨੂੰ ਕਹਿੰਦੇ ਅੰਮਾ ਕਦੇ ਨਹੀਂ ਇੱਥੇ ਆਈ, ਇਹ ਤੁਸੀਂ ਝੋਲੀ ਭਰਤੀ।
ਹੂੰ। ਹੂੰ।
ਉਹ ਕਹਿੰਦੇ ਵੀ ਚੁੱਪ ਰਹਿ।
ਹੂੰ।
ਇਹੋ ਜਿਹੇ ਬਚਨ ਇਹਨਾਂ ਦੇ ਸੀ।
ਹੂੰ।
ਪੂਰੇ ਤਸੱਲੀ ਬਖਸ਼।
ਹੂੰ।
ਉਹ ਜਿਹੜਾ ਪਊਆ ਇਹਦੇ ਲੱਗਾ ਨਾ, ਉਹ ਨੌਕਰੀਆਂ ਦਾ ਹੀ ਲੱਗ ਗਿਆ।
ਹੂੰ। ਵੱਡੀ ਗੱਲ ਆ ਇਮਾਨਦਾਰੀ ਦਾ, ਨੌਕਰੀਆਂ ਤਾਂ ਹਰੇਕ ਕਰੀ ਜਾਂਦਾ, ਜਿਹੜੀ ਇਮਾਨਦਾਰੀ ਕੁੱਟ-ਕੁੱਟ ਕੇ ਭਰੀ ਹੈ ਨਾ, ਉਹ ਬਹੁਤ ਵੱਡੀ ਗੱਲ ਆ।
ਹਾਂ, ਇਮਾਨਦਾਰੀ, ਹਾਂ, ਇਹ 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 ਰੱਖੀ ਨਹੀਂ ਜਾਂਦੀ। ਹਾਂ ਹਾਂ।
ਹੂੰ। ਚਲੋ ਬੇਬੇ ਠੀਕ ਆ, ਤੁਸੀਂ ਹੁਣ ਥੱਕ ਗਏ ਹੋਵੋਗੇ, ਤੁਸੀਂ ਰੈਸਟ ਕਰੋ।
ਕੋਈ ਨਹੀਂ।
ਠੀਕ ਆ, ਫੇਰ ਕਿਸੇ ਦਿਨ ਆਪਾਂ ਗੱਲਾਂ ਬਾਤਾਂ ਕਰਾਂਗੇ।
ਚੰਗਾ।
ਠੀਕ ਹੈ ਜੀ, ਧੰਨਵਾਦ ਜੀ। ਵੀਡੀਓ ਸ਼ੇਅਰ ਕਰਿਓ ਤੇ ਸਾਨੂੰ ਫੋਲੋ ਕਰਿਓ ਤਾਂ ਕਿ ਅੱਗੇ ਤੋਂ ਕੋਈ ਵੀ ਮਤਲਬ ਤੁਹਾਨੂੰ ਵੀਡੀਓ ਅੱਜ ਖਾਸ ਕਰਕੇ ਬੇਬੇ ਦੀ ਕਿਸੇ ਦਿਨ ਆਪਾਂ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ ਜ਼ਰੂਰ। ਤੁਸੀਂ
ਸ਼ੁਕਰ ਆ ਤੂੰ ਐਡਾ ਬੀਬਾ ਪੋਤਾ ਮੇਰਾ, ਧੰਨ ਭਾਗ ਹੈ।
ਚੱਲ ਕੇ ਠੀਕ ਹੈ ਬੇਬੇ, ਧੰਨਵਾਦ ਜੀ।
ਹਾਂ ਹਾਂ, ਠੀਕ ਹੈ।